ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਗੱਲ ਕਰਦੇ ਹਾਂ ਮਾਂ। ਬੇਸ਼ੱਕ ਲਿਖਤ ਅਨੁਸਾਰ ਪੰਜਾਬੀ ਦਾ ਸਭ ਤੋਂ ਛੋਟਾ ਸ਼ਬਦ ਗਿਣ ਸਕਦੇ ਹਾਂ, ਪਰ ਇਹਦੀ ਮਹਾਨਤਾ, ਇਹਦੀ ਉੱਤਮਤਾ ਦੀ ਜਦੋਂ ਗੱਲ ਕਰਦੇ ਹਾਂ ਤਾਂ ਫਿਰ ਦੁਨੀਆ ਦੇ ਵੱਡੇ ਵੱਡੇ ਲਫ਼ਜ਼ ਵੀ ਇਹਦੇ ਸਾਹਮਣੇ ਸੌੜੇ ਪੈ ਜਾਂਦੇ ਨੇ। ਬਹੁਤ ਸਾਰੇ ਕਵੀਆਂ ਨੇ, ਲੇਖਕਾਂ ਨੇ, ਕਿਸੇ ਨੇ ਕਵਿਤਾ ਲਿਖੀ ਹੈ, ਕਿਸੇ ਨੇ ਕਹਾਣੀ ਲਿਖੀ ਹੈ, ਕਿਸੇ ਨੇ ਵਾਰਤਕ ਲਿਖੀ ਹੋਵੇਗੀ ਜਾਂ ਕਿਸੇ ਨੇ ਮਾਂ ਦਾ ਵਰਣਨ ਆਪਣੇ ਹੋਰ ਸ਼ਬਦਾਂ, ਲੇਖਾਂ ਰਾਹੀਂ ਕੀਤਾ ਹੋਊਗਾ। ਬਾਰ-ਬਾਰ ਪੜ੍ਹੋ, ਬਾਰ-ਬਾਰ ਸੁਣੋ। ਇੱਕ ਗੱਲ ਦਾ ਗਿਆਨ ਹੁੰਦਾ ਕਿ ਮਾਂ ਦੀ ਮਹਾਨਤਾ ਨੂੰ ਲਿਖਣ ਲੱਗਿਆਂ ਕਿਤੇ ਨਾ ਕਿਤੇ ਸ਼ਬਦਾਂ ਦੀ ਥੁੜ ਰਹਿ ਗਈ ਹੈ, ਕਿਉਂਕਿ ਮਾਂ ਹੈ ਹੀ ਮਹਾਨ ਹੈ। ਦੁਨੀਆ ਭਰ ਦੇ ਲੋਕਾਂ ਲਈ ਤੁਸੀਂ ਬਹੁਤ ਚੰਗੇ ਵਿਚਰੇ ਹੋਵੋਗੇ, ਲੋਕਾਂ ਨੇ ਬੜੀਆਂ ਦੁਆਵਾਂ ਕੀਤੀਆਂ ਹੋਣਗੀਆਂ, ਪਰ ਜਿਹੜੀ ਅਸਲੀ ਦੁਆ ਹੈ ਆਪਣੇ ਬੱਚਿਆਂ ਲਈ, ਆਪਣੇ ਪੋਤਰੇ ਪੋਤਰੀਆਂ ਲਈ, ਆਪਣੇ ਪਰਿਵਾਰ ਲਈ, ਉਹ ਧੁਰ ਅੰਦਰ ਤੋਂ ਕਰਦੀ ਹੈ ਤਾਂ ਸਿਰਫ ਮਾਂ ਹੀ ਕਰਦੀ ਹੈ। ਤੇ ਜਦੋਂ ਮਾਂ ਦੁਨੀਆ ਤੋਂ ਤੁਰ ਜਾਂਦੀ ਹੈ ਤਾਂ ਫਿਰ ਮੰਦਾ ਹਾਲ ਹੋ ਜਾਂਦਾ ਦੋਸਤੋ। ਬਾਰ-ਬਾਰ ਚੇਤਿਆਂ ਦੇ ਵਿੱਚ ਆਉਂਦੀਆਂ ਗੱਲਾਂ ਇਹ ਬਿਆਨ ਕਰਦੀਆਂ ਨੇ, ਕਿਤੇ ਨਾ ਕਿਤੇ ਅਸੀਂ ਊਣੇ ਹੋ ਗਏ ਹਾਂ, ਸਾਡੀ ਜ਼ਿੰਦਗੀ ਅਧੂਰੀ ਹੋ ਗਈ ਆ ਮਾਂ ਦੇ ਬਿਨਾਂ। ਤੇ ਗੱਲ ਕਰਦੇ ਹਾਂ, ਪਿਛਲੇ ਦਿਨੀਂ ਸਾਡੇ ਸਤਿਕਾਰਯੋਗ ਵੀਰ ਜੀ ਜਗਤਾਰ ਸਿੰਘ ਸਹਿਮੀਂ, ਪੱਤਰਕਾਰ ਅਜੀਤ ਅਖਬਾਰ, ਉਹਨਾਂ ਦੇ ਮਾਂ ਦਾ ਅਕਾਲ ਚਲਾਣਾ ਹੋ ਗਿਆ। ਤੇ ਇਸ ਸਮੇਂ ਨੂੰ ਭੁੱਲਣਾ ਬੜਾ ਔਖਾ ਹੁੰਦਾ, ਕਿਉਂਕਿ ਇਹਨੂੰ ਭੁਲਾਇਆ ਨਹੀਂ ਜਾ ਸਕਦਾ। ਉਹਦੀਆਂ ਅੱਖਾਂ ਵਿੱਚ ਦਰਦ, ਮਨ ਸਹਿਮਿਆ ਹੋਇਆ, ਕਿਉਂਕਿ ਇੱਕ ਮਾਂ ਹੀ ਹੈ, ਜਦੋਂ ਅਸੀਂ ਕਿਤੇ ਬਾਹਰ ਜਾਂਦੇ ਹਾਂ ਤੇ ਬੇਸ਼ੱਕ ਠੰਡ ਹੋਵੇ ਜਾਂ ਗਰਮੀ ਹੋਵੇ, ਉਦੋਂ ਤੱਕ ਜਾਗਦੀ ਹੈ ਜਦੋਂ ਤੱਕ ਬੱਚੇ ਘਰ ਨਹੀਂ ਆ ਜਾਂਦੇ। ਇੱਕ ਸਿਰ ਦੇ ਉੱਤੋਂ ਪਿਆਰ ਭਰਿਆ ਹੱਥ ਉੱਠ ਜਾਂਦਾ ਹੈ ਔਲਾਦ ਦੇ ਉੱਤੋਂ। ਅਸੀਂ ਜਾਣਦੇ ਹਾਂ ਕਿ ਸਾਡੇ ਸਤਿਕਾਰਯੋਗ ਵੀਰ ਜਗਤਾਰ ਸਿੰਘ ਸਹਿਮੀਂ ਦਾ ਦਰਦ ਵੱਡਾ ਹੈ ਤੇ ਉਹਦਾ ਦਰਦ ਵੰਡਾਉਣ ਦੇ ਲਈ ਪੂਰੇ ਮਜੀਠੇ ਹਲਕੇ ਤੋਂ ਸੰਗਤਾਂ ਦਾ ਵੱਡਾ ਇਕੱਠ ਸੀ। ਅਜੀਤ ਅਖਬਾਰ ਤੋਂ ਜ਼ਿਲ੍ਹਾ ਇੰਚਾਰਜ ਸਰਦਾਰ ਜਸਵੰਤ ਸਿੰਘ ਜੱਸ ਆਏ, ਭਗਵੰਤਪਾਲ ਸਿੰਘ ਜੀ ਸੱਚਰ ਸਾਹਿਬ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਪਹੁੰਚੇ, ਸਰਦਾਰ ਤਲਬੀਰ ਸਿੰਘ ਜੀ ਗਿੱਲ ਸਾਹਿਬ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪਹੁੰਚੇ। ਇਹਨਾਂ ਤੋਂ ਇਲਾਵਾ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਐਮਐਲਏ ਮਜੀਠਾ ਤੋਂ ਸ਼੍ਰੀਮਤੀ ਗਨੀਵ ਕੌਰ ਜੀ ਵੀ ਉੱਥੇ ਪਹੁੰਚੇ। ਪੂਰੇ ਜ਼ਿਲ੍ਹੇ ਦਾ ਪੱਤਰਕਾਰ ਭਾਈਚਾਰਾ ਵੀ ਹਾਜ਼ਰ ਸੀ ਤੇ ਇਸ ਤੋਂ ਇਲਾਵਾ ਸੰਗਤਾਂ ਦਾ ਵੱਡਾ ਇਕੱਠ ਇਹ ਦੱਸ ਰਿਹਾ ਸੀ ਕਿ ਮਾਤਾ ਜੀ ਨੇ ਆਪਣੇ ਬੱਚਿਆਂ ਨੂੰ ਲੋਕਾਂ ਵਿੱਚ ਵਿਚਰਨਾ ਸਿਖਾਇਆ ਹੈ।
ਤੇ ਲੋਕਾਂ ਨਾਲ ਪਿਆਰ ਵਧਾਇਆ ਹੈ ਤੇ ਵੱਡੀ ਗਿਣਤੀ ਵਿੱਚ ਪਹੁੰਚੇ ਲੋਕਾਂ ਨੇ ਬੇਸ਼ੱਕ ਦੁੱਖ ਵੰਡਾਇਆ ਹੋਵੇ, ਪਰ ਦੁੱਖ ਦਿਲ ਚੋਂ ਜਾਂਦਾ ਨਹੀਂ। ਪਰ ਇਹ ਵੀ ਗੱਲ ਸੱਚ ਹੈ ਕਿ ਅੱਜ ਤੱਕ ਕਦੀ ਕਿਸੇ ਨੇ ਨਹੀਂ ਚਾਹਿਆ ਕਿ ਕਿਸੇ ਬੱਚੇ ਦੀ ਮਾਂ ਮਰੇ ਜਾਂ ਕਿਸੇ ਮਾਂ ਪਿਓ ਦਾ ਬੱਚਾ ਪੂਰਾ ਹੋ ਜੇ। ਪਰ ਕੀ ਕਰੀਏ, ਇਨਸਾਨ ਤਾਂ ਭਾਣੇ ਵਿੱਚ ਬੱਝਾ ਹੋਇਆ ਹੈ। ਇਹ ਸਭ ਕੁਝ ਮੰਨਣਾ ਹੀ ਪੈਣਾ ਤੇ ਪੂਰੇ ਪਰਿਵਾਰ ਨੂੰ ਮੰਨਣਾ ਪੈਣਾ, ਚਾਹੇ ਬੇਟਾ ਜਗਤਾਰ ਸਿੰਘ ਸਹਿਮੀਂ ਹੋਵੇ, ਬਲਬੀਰ ਸਿੰਘ ਸਹਿਮੀਂ ਹੋਵੇ, ਬੇਟੀ ਕਵਲਜੀਤ ਕੌਰ ਹੋਵੇ, ਤਜਿੰਦਰ ਕੌਰ ਹੋਵੇ, ਜਾਂ ਪੋਤਰਾ ਪ੍ਰਿੰਸੀਪਲ ਲਖਨਪਾਲ ਸਿੰਘ ਹੋਵੇ, ਹੋਰ ਦੋਹਤਰੇ ਦੋਹਤਰੀਆਂ ਹੋਣ। ਇਸ ਗੱਲ ਨੂੰ ਭੁਲਾਇਆ ਨਹੀਂ ਜਾ ਸਕਦਾ, ਕਿਉਂਕਿ ਮਾਤਾ ਦੀਆਂ ਯਾਦਾਂ ਜਿਹੜੀਆਂ ਮੁੜ ਮੁੜ ਚੇਤਿਆਂ 'ਚ ਆਉਣੀਆਂ, ਗੁਰਬਾਣੀ ਪੜ੍ਹਨਾ ਤੇ ਸੁਣਨਾ। ਪਰਿਵਾਰ ਵਿੱਚ ਇੱਕ ਹੀ ਜੀਅ ਅਜਿਹਾ ਹੋਵੇ ਤੇ ਪੂਰੇ ਪਰਿਵਾਰ ਨੂੰ ਤਾਰ ਦਿੰਦਾ। ਧਾਰਮਿਕ ਕੰਮਾਂ ਵਿੱਚ, ਸਮਾਜ ਸੇਵਾ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ, ਇਹ ਸਭ ਮਾਤਾ ਹਰਜੀਤ ਕੌਰ ਸਹਿਮੀਂ ਦੇ ਹਿੱਸੇ ਵਿੱਚ ਆਇਆ ਸੀ ਅਤੇ ਉਹਨਾਂ ਨੇ ਸਾਰੀ ਉਮਰ ਸੇਵਾ ਜਿਹੜੀ ਹੈ ਸੱਚੇ ਮਨ ਅਤੇ ਪੂਰੀ ਲਗਨ ਨਾਲ ਕੀਤੀ। ਅੰਤ ਵਿੱਚ ਇਹੀ ਕਹਾਂਗਾ ਕਿ ਵਾਹਿਗੁਰੂ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਪੂਰੇ ਸਹਿਮੀਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਡ ਮਾਸ ਨਾੜੀ ਕੋ ਪਿੰਜਰ। ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੇ ਵਿਚਾਰਾ, ਪੰਖੀ ਬਸੇ ਵਿਚਾਰਾ। ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ। ਜੈਸੇ ਤਰਵਰ ਪੰਖ ਬਸੇਰਾ, ਜੈਸੇ ਤਰਵਰ ਪੰਖ ਬਸੇਰਾ। ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ।